ਹੈਲੋ ਯੂਨੀਕ ਵਿਊਅਰਸ, ਅੱਜ ਆਪਾਂ ਕੱਚੇ ਅੰਬ ਦੀ ਚੀਜ਼ਾਂ ਬਣਾਵਾਂਗੇ, ਮੁਰੱਬਾ ਤੇ ਚਟਨੀ। ਹਾਂਜੀ, ਇਹ ਮੈਂ ਅੰਬਾਂ ਨੂੰ ਘੰਟਾ ਕੁ ਭਿਉਂ ਕੇ ਰੱਖਿਆ ਸੀ। ਹੁਣ ਮੈਂ ਇਹਨਾਂ ਨੂੰ ਪੂੰਝ ਲਿਆ ਤੇ ਸੁਕਾ ਲਿਆ। ਹੁਣ ਮੈਂ ਇਹਨਾਂ ਨੂੰ ਸਾਰਿਆਂ ਨੂੰ ਛਿੱਲਾਂਗੀ। ਹਾਂਜੀ, ਸਭ ਤੋਂ ਪਹਿਲਾਂ ਅਸੀਂ ਅੱਜ ਮੁਰੱਬਾ ਬਣਾਵਾਂਗੇ। ਇੱਦਾਂ ਕੱਟ ਲੈਣੀ ਹੈ ਉੱਪਰੋਂ ਮੂੰਹ ਤੇ ਇੱਦਾਂ ਸਾਰੀਆਂ ਛਿੱਲ ਲੈਣੀਆਂ ਆਪਾਂ ਚੰਗੀ ਤਰ੍ਹਾਂ। ਇਹ ਛਿੱਲ ਹੋ ਗਈਆਂ। ਹੁਣ ਅਸੀਂ ਇਹਨਾਂ ਨੂੰ ਥੋੜਾ ਜਿਹਾ ਮੋਟਾ ਕੱਟ ਲਾਂਗੇ। ਪਹਿਲਾਂ ਸਾਰੇ ਇੱਕ ਅੰਬੀ ਤੋਂ ਉਤਾਰ ਲਾਂਗੇ ਪਲਪ। ਇਹਨੂੰ ਇੱਦਾਂ ਕੱਟ ਲਾਂਗੇ। ਹਾਂਜੀ, ਮੈਂ ਡੇਢ ਕਿਲੋ ਅੰਬ ਹੋ ਗਏ ਸੀ ਇਹ, ਤੇ ਇਹਨਾਂ ਨੂੰ ਮੈਂ ਕੱਟ ਕੇ ਤੇ ਪਾਣੀ ਨੂੰ ਰਝਾ ਕੇ ਰਿੱਝਦੇ ਪਾਣੀ ਵਿੱਚ ਪਾਏ ਆ। ਹੁਣ ਇਹਨਾਂ ਨੂੰ ਥੋੜੇ ਜਿਹੇ ਸੌਫਟ ਕਰੂੰਗੀ, ਬਹੁਤ ਜ਼ਿਆਦਾ ਨਹੀਂ, ਚਾਰ ਪੰਜ ਮਿੰਟ ਲਗਾ ਕੇ ਫਿਰ ਮੈਂ ਤੁਹਾਨੂੰ ਅਗਲਾ ਪ੍ਰੋਸੈਸ ਦੱਸਦੀ ਹਾਂ। ਹਾਂਜੀ, ਇਹਨਾਂ ਨੂੰ ਪੰਜ ਮਿੰਟ ਹੋ ਗਏ ਆ। ਹੁਣ ਦੇਖੋ, ਐਦਾਂ ਦੇਖਣਾ ਵੀ ਜਦੋਂ ਇਹ ਹਲਕੇ ਜਿਹੇ ਸੌਫਟ ਹੋ ਜਾਣ, ਐਦਾਂ ਆਰਾਮ ਨਾਲ ਚਾਕੂ ਵਿੱਚ ਜਾ ਰਿਹਾ। ਆ ਦੇਖੋ, ਇਹ ਸੌਫਟ ਹੋ ਚੁੱਕੇ ਆ। ਹੁਣ ਇਹਨਾਂ ਦਾ ਅਸੀਂ ਪਾਣੀ ਕੱਢ ਦੇਣਾ ਜੀ। ਆ ਦੇਖੋ, ਹਾਂਜੀ, ਇਹ ਅਸੀਂ ਅਲੱਗ ਕਰ ਲਈਏ। ਇਹ ਪਾਣੀ ਹੈ ਜਿਹੜਾ, ਇਹਨੂੰ ਵੀ ਡੋਲਣਾ ਨਹੀਂ ਹੈ। ਇਹਦੇ ਵਿੱਚ ਅਸੀਂ ਉਹ ਬਣਾਵਾਂਗੇ ਕੜੀ। ਇਹਦੇ ਇਸ ਪਾਣੀ ਦੀ ਕੜੀ ਬਹੁਤ ਟੇਸਟੀ ਬਣੇਗੀ। ਹਾਂਜੀ, ਗਰਮ ਗਰਮ ਦੇ ਵਿੱਚ ਅਸੀਂ, ਇਹ ਡੇਢ ਕਿਲੋ ਸੀਗੇ ਅੰਬ, ਇੰਨੀ ਹੀ ਮਿਸ਼ਰੀ ਅਸੀਂ ਧਾਗੇ ਵਾਲੀ ਮਿਸ਼ਰੀ ਲਈ ਹੈ। ਉਹਨੂੰ ਪੀਸ ਕੇ ਇਹਦੇ ਵਿੱਚ ਮਿਲਾ ਦੇਣਾ ਤੇ ਇਹਨੂੰ ਢੱਕ ਕੇ ਰੱਖ ਦੇਣਾ ਜਦ ਤੱਕ ਇਹ ਪਾਣੀ ਨਹੀਂ ਛੱਡਦਾ। ਹਾਂਜੀ, ਵਿੱਚ ਥੋੜਾ ਜਿਹਾ ਕੇਸਰ ਪਾ ਦਿੱਤਾ ਤੇ ਇਲਾਇਚੀ ਪਾਊਡਰ ਪਾ ਦਿੱਤਾ। ਹੁਣ ਇਹਨੂੰ ਪਾਣੀ ਛੱਡਣ ਲਈ ਆਪਾਂ ਵੇਟ ਕਰਦੇ ਹਾਂ। ਹਾਂਜੀ, ਹੁਣ ਦੇਖੋ ਇਹਨੇ ਪਾਣੀ ਛੱਡ ਦਿੱਤਾ ਮੁਰੱਬੇ ਦਾ ਜਿਹੜਾ ਅਸੀਂ ਪਾ ਕੇ ਰੱਖਿਆ ਸੀ ਸ਼ੂਗਰ ਨੂੰ। ਹੁਣ ਅਸੀਂ ਇਹਨੂੰ ਇੱਕ ਤਾਰ ਦੀ ਚਾਸ਼ ਤੱਕ ਰਿੰਨ ਲਾਂਗੇ ਗੈਸ ਦੇ ਉੱਤੇ। ਨਹੀਂ, ਹੁਣ ਦੇਖੋ ਐਨ ਪਾਣੀ ਛੱਡ ਦਿੱਤਾ। ਹੁਣ ਅਸੀਂ ਇਹਨੂੰ ਪਕਾਵਾਂਗੇ ਤੇ ਇੱਕ ਤਾਰ ਦੀ ਚਾਸ਼ ਤੱਕ ਪਕਾਵਾਂਗੇ। ਤੇ ਇਹਦੇ ਵਿੱਚ ਮੈਂ ਥੋੜੀਆਂ ਜੀਆਂ ਸਿਨੇਮਨ ਸਟਿਕਸ ਪਾਈਆਂ, ਇਹ ਬਹੁਤ ਅੱਛਾ ਫਲੇਵਰ ਆਉਂਦਾ ਇਹਨਾਂ ਨਾਲ।
ਹਾਂਜੀ, ਸਾਡਾ ਇਹ ਡਨ ਹੈ। ਹੁਣ ਅਸੀਂ ਇਹਦੀ ਇੱਕ ਚਾ ਤਾਰ ਦੀ ਚਾਸ਼ ਦੇਖਦੇ ਹਾਂ। ਆ ਦੇਖੋ, ਬਣ ਗਈ ਹੈ। ਇਸ ਦਾ ਮਤਲਬ ਸਾਡੀ ਅੰਬ ਦਾ ਮੁਰੱਬਾ ਤਿਆਰ ਹੈ। ਓਕੇ ਵਿਊਅਰਸ, ਤੁਸੀਂ ਵੀ ਬਣਾਓ ਤੇ ਮੈਨੂੰ ਆਪਣੀ ਫੀਡਬੈਕ ਦਿਓ ਤੇ ਨਾਲੇ ਮੇਰੇ ਸਬ ਚੈਨਲ ਨੂੰ ਸਬਸਕ੍ਰਾਈਬ ਕਰੋ।